ਸਤਿ ਜੀਓ ਜੈਤ ਸ੍ਰੀ ਮਹੱਲਾ ਪੰਜਾ ਕੋਈ ਜਨ ਹਰਿ ਸਿਉ ਦੇਵੈ ਜੋਰ ਚਰਨ ਗਹੋ ਬਕੋ ਸੁਭਰਸਨਾ ਦਿਜਹਿ ਪ੍ਰਾਨ ਅਕੋਰ ਕੋਈ ਜਨ ਹਰਿ ਸਿਉ ਦੇਵੈ ਜੋਰ चरन गहो बको शुभरसना द्विजय मन मानतान निर्मल करत हर ए रस में मगन होत कृपाते ਮਾਹਾਂ ਦੇਖਿਆ ਤੇ ਤੋਰ ਆਇਓ ਸਰਨ ਦੀਨ ਦੁਖ ਪੰਜਣ ਚਿਤਵੋ ਤੁਮਰੀਓਰ ਅਪੈ ਪਦ ਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਦਨ ਸ਼ੋਰ ਨੇ ਦੁਖ ਪੰਜਨ ਚਿਤਵੋ ਤਮਰੀ ਔਰ ਅਪੇ ਪਦ दान ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਦੜ ਸ਼ੋਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰਜ ਕੀ ਫਤਿਹ